ਧੂਰੀ ਦੇ ਨਜ਼ਦੀਕ ਰੰਗੀਆਂ ਪਿੰਡ ਵਿੱਚ ਇੱਕ ਬਜ਼ੁਰਗ ਮਹਿਲਾ ਵੱਲੋਂ ਪਾਣੀ ਦੀ ਟੰਕੀ ਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਬਜ਼ੁਰਗ ਮਹਿਲਾ ਵੱਲੋਂ ਇੱਕ ਠੱਗ ਟਰੈਵਲ ਏਜੰਟ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਬਜ਼ੁਰਗ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਪੁੱਤਰ ਨੂੰ ਵਿਦੇਸ਼ ਭੇਜਣ ਲਈ ਟਰੈਵਲ ਏਜੰਟ ਨੂੰ 25 ਲੱਖ ਰੁਪਏ ਦਿੱਤੇ ਸਨ। ਉਹਨਾਂ ਕਿਹਾ ਕਿ ਇਹ ਗੱਲ 45 ਲੱਖ ਵਿੱਚ ਹੋਈ ਸੀ, ਪਰ ਟਰੈਵਲ ਏਜੰਟ ਨੂੰ ਪਹਿਲਾਂ 25 ਲੱਖ ਰੁਪਏ ਉਸ ਦੇ ਖਾਤੇ ਵਿੱਚ ਪਾ ਕੇ ਦਿੱਤੇ ਗਏ ਸਨ, ਪਰ ਉਸ ਤੋਂ ਬਾਅਦ ਟਰੈਵਲ ਏਜੰਟ ਉਹਨਾਂ ਦੇ ਪੁੱਤਰ ਨੂੰ ਵਿਦੇਸ਼ ਲੈ ਕੇ ਜਾਣ ਦੀ ਥਾਂ ਉਸ ਨੂੰ ਕਿਸੇ ਹੋਰ ਮੁਲਕ ਵਿੱਚ ਘੁਮਾ ਕੇ ਵਾਪਸ ਲੈ ਆਇਆ ਅਤੇ ਹੁਣ ਉਹਨਾਂ ਦੇ ਪੈਸੇ ਵਾਪਸ ਨਹੀਂ ਕਰ ਰਿਹਾ, ਜਿਸ ਦੇ ਚੱਲਦੇ ਉਹ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਕਿਹਾ ਕਿ ਉਹਨਾਂ ਨੇ ਸਰਕਾਰ ਤੱਕ ਬਹੁਤ ਅਪੀਲ ਕੀਤੀ ਅਤੇ ਪੁਲਿਸ ਤੱਕ ਵੀ ਬਹੁਤ ਪਹੁੰਚ ਕੀਤੀ, ਪਰ ਉਹਨਾਂ ਦਾ ਕੋਈ ਹੱਲ ਨਹੀਂ ਹੋ ਸਕਿਆ, ਜਿਸ ਦੇ ਚੱਲਦੇ ਉਹ ਮਜਬੂਰੀ ਵਜੋਂ ਪਾਣੀ ਦੀ ਟੰਕੀ ਤੇ ਚੜ੍ਹੇ ਹਨ। ਉਧਰ ਪਿੰਡ ਵਾਲਿਆਂ ਨੇ ਦੱਸਿਆ ਕਿ ਇਸ ਏਜੰਟ ਨੇ ਉਹਨਾਂ ਦੇ ਪੁੱਤਰ ਨੂੰ ਅਮਰੀਕਾ ਭੇਜਣ ਦੇ 45 ਲੱਖ ਰੁਪਏ ਵਿੱਚ ਗੱਲ ਕੀਤੀ ਸੀ ਅਤੇ 25 ਲੱਖ ਐਡਵਾਂਸ ਲਏ ਸਨ, ਪਰ ਹਜੇ ਤੱਕ ਪੈਸੇ ਵਾਪਸ ਨਹੀਂ ਕੀਤੇ ਗਏ, ਜਿਸ ਦੇ ਚੱਲਦੇ ਇਹ ਮਹਿਲਾ ਪਾਣੀ ਦੀ ਟੰਕੀ ਤੇ ਪ੍ਰਦਰਸ਼ਨ ਕਰ ਰਹੀ ਹੈ।
ਮਨਦੀਪ ਸਿੰਘ ਦਿਓਲ ਏਜੰਟ ਠੱਗ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨਦੀਪ ਸਿੰਘ ਦਿਓਲ ਏਜੰਟ ਠੱਗ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨਦੀਪ ਸਿੰਘ ਠੱਗ ਏਜੰਟ ਮੁਰਦਾਬਾਦ।
ਠੱਗ ਏਜੰਟ ਦੀ ਪੁਸ਼ਤ ਪਨਾਹੀ ਕਰਨ ਵਾਲਾ ਭਗਵੰਤ ਪੱਪਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਠੱਗ ਏਜੰਟ ਦੀ ਪੁਸ਼ਤ ਪਨਾਹੀ ਕਰਨ ਵਾਲਾ ਭਗਵੰਤ ਪੱਪਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ। ਇੱਕ ਨੰਬਰ ਦੇ ਵਿੱਚ ਇਹਦੇ ਖਾਤੇ 'ਚ ਪੈਸੇ ਪਾਏ ਨੇ ਮਨਦੀਪ ਸਿੰਘ ਦਿਓਲ ਅਤੇ ਇੱਕ ਇਹਦੀ ਸਹਿਯੋਗੀ ਹੈ ਜਿਹਦਾ ਨਾਮ ਸਿਮਰਨ ਹੈ, ਜੁਆਇੰਟ ਅਕਾਊਂਟ ਹੈ ਇਹਨਾਂ ਦਾ। ਇਹਨਾਂ ਨੂੰ ਲਗਭਗ 25 ਲੱਖ ਪਲੱਸ ਰੁਪਏ ਪਾਏ ਨੇ। ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਜਾਂ ਸਿਵਲ ਪ੍ਰਸ਼ਾਸਨ ਨੇ ਸਾਰ ਨਹੀਂ ਲਈ। ਕੱਲ ਪੁਲਿਸ ਚੌਂਕੀ ਰਣੀਕਿਆਂ ਦੇ ਇੰਚਾਰਜ ਓਂਕਾਰ ਸਿੰਘ ਅਤੇ ਸਦਰ ਥਾਣਾ ਧੂਰੀ ਦੇ ਐਸਐਚਓ ਸਰਦਾਰ ਕਰਮਜੀਤ ਸਿੰਘ, ਉਹ ਸ਼ਾਮੀਂ ਆਏ ਸੀ 7 ਵਜੇ। ਇਹਨਾਂ ਨੇ ਸਾਨੂੰ 12 ਲੱਖ ਰੁਪਏ ਦੇਣ ਦਾ, ਤਿੰਨ ਚੈੱਕ ਇਹਨਾਂ ਦੇ ਹੱਥ ਵਿੱਚ ਸੀ। ਸਾਨੂੰ ਕਹਿ ਰਹੇ ਸੀ ਕਿ 25-26 ਲੱਖ ਰੁਪਏ ਦੇ ਬਜਾਏ ਆਹ 12 ਲੱਖ ਨਾਲ ਨਿਬੜ ਲਓ। ਸਾਨੂੰ 12 ਲੱਖ ਰੁਪਏ ਕੱਲ ਦੇ ਰਹੇ ਸੀ। ਅਸੀਂ ਕਿਹਾ ਕਿ ਚਲੋ 100 ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। 26 ਲੱਖ, 25 ਲੱਖ ਦੀ ਬਜਾਏ ਸਾਨੂੰ 23 ਦੇ ਦੇਵੋ, 22 ਦੇ ਦੇਵੋ, ਪਰ ਇਹ 12 ਲੱਖ ਦੇਣ ਦਾ ਵਾਅਦਾ ਕਰਕੇ ਦੇ ਰਹੇ ਸੀ ਕਿ ਸਮਾਪਤ ਕਰ ਦਿਓ ਇਸ ਸੰਘਰਸ਼ ਨੂੰ। ਪਰ ਅਸੀਂ ਕਹਿੰਦੇ ਆ ਕਿ 25 ਲੱਖ ਆ ਜਿਹੜਾ ਉਹ ਵਾਪਸ ਹੋਣਾ ਚਾਹੀਦਾ, ਕਿਉਂਕਿ 11-12 ਕਨਾਲ ਇਹਨਾਂ ਕੋਲੇ ਪੈਲੀ ਸੀ, ਵੇਚ ਦਿੱਤੀ। ਅੱਜ 27-28 ਘੰਟੇ ਬੀਤ ਗਏ, ਅਜੇ ਤੀਕਰ ਸਮਰੱਥ ਅਧਿਕਾਰੀਆਂ ਨੇ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਿਆ। ਅਸੀਂ ਯਤਨ ਕਰਦੇ ਹਾਂ, ਜਦੋਂ ਅਸੀਂ ਕਹਿੰਦੇ ਹਾਂ ਕਿ ਤੁਸੀਂ ਕਿਰਨਜੀਤ ਥੱਲੇ ਉਤਰੋ, ਆਪਾਂ ਸੰਘਰਸ਼ ਲੜਾਂਗੇ, ਉਹ ਆਪਣੇ ਅਕੀਦੇ ਤੇ ਬਜਿੱਦ ਹੈ। ਉਹ ਕਹਿੰਦੀ ਜਾਨ ਦੇ ਦੇਵਾਂਗੀ ਪਰ ਥੱਲੇ ਨਹੀਂ ਉਤਰਾਂਗੀ। ਅਸੀਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਕਿ ਇਸ ਕੇਸ ਨੂੰ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਵੇ। ਜੇਕਰ ਟੈਂਕੀ ਤੇ ਚੜ੍ਹੀ ਔਰਤ ਬੀਬੀ ਕਿਰਨਜੀਤ ਕੌਰ ਦੀ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਇਹਦਾ ਜ਼ਿੰਮੇਵਾਰ ਸਿੱਧਾ ਤੇ ਸਿੱਧਾ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਅਤੇ ਮਨਦੀਪ ਸਿੰਘ ਦਿਓਲ ਪੁੱਤਰ ਜਸਵੰਤ ਸਿੰਘ, ਭਗਵੰਤ ਸਿੰਘ ਪੁੱਤਰ ਬਲਦੇਵ ਸਿੰਘ, ਸੁਖਵਿੰਦਰ ਕੌਰ ਪਤਨੀ ਜਸਵੰਤ ਸਿੰਘ, ਗੁਰਦੀਪ ਸਿੰਘ ਪੁੱਤਰ ਭਗਵਾਨ ਸਿੰਘ, ਬੰਨੀ ਸਿੰਘ ਪੁੱਤਰ ਭਗਵੰਤ ਸਿੰਘ, ਪਿੰਡ ਰੰਗੀਆਂ, ਨੇੜੇ ਗੁਰਦੁਆਰਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਹੋਣਗੇ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਮਸਲੇ ਨੂੰ ਬਿਨਾਂ ਕਿਸੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਪੰਜਾਬ ਸਰਕਾਰ ਧਿਆਨ ਦੇਵੇ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਧਿਆਨ ਦੇਵੇ, ਇਹਨੂੰ ਹੱਲ ਕਰਨ, ਇਹਨਾਂ ਦੇ ਪੈਸੇ ਵਾਪਸ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਗਨਦੀਪ ਸਿੰਘ ਜੀ।
ਗਗਨ ਜੀ, ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਇੱਥੋਂ ਦਾ ਜਿਹੜਾ ਏਜੰਟ ਆ ਮਨਦੀਪ ਸਿੰਘ ਦਿਓਲ ਤੇ ਉਹਦਾ ਚਾਚਾ ਪਾਪਾ, ਇਹਨਾਂ ਨੇ ਜੀ ਬਾਹਰ ਭੇਜਣ ਦੇ ਉਹ 'ਚ ਲਾਲਚ ਤੇ ਮੈਨੂੰ 25 ਲੱਖ ਰੁਪਏ ਲੈ ਲਿਆ ਮੇਰੇ ਤੋਂ। ਤੇ ਜਿਹੜੇ ਆਪਾਂ ਇੱਕ ਨੰਬਰ 'ਚ ਪੈਸੇ ਪਾਏ ਨੇਗੇ ਇਹਨਾਂ ਦੇ ਬੈਂਕ ਅਕਾਊਂਟਾਂ 'ਚ, ਤੇ ਜੀ ਨਾ ਮੈਨੂੰ ਬਾਹਰ ਭੇਜਿਆ, ਇੱਥੋਂ ਵੀਅਤਨਾਮ ਤੋਂ ਮੋੜ ਲਿਆ ਵਾਪਸ। ਜਿਹੜਾ ਮੈਂ ਵੀਜ਼ਾ ਅਪਲਾਈ ਕੀਤਾ ਸੀ, ਅਮਰੀਕਾ ਲਈ ਕੀਤਾ ਸੀ, ਟੂਰਿਸਟ ਵੀਜ਼ਾ, ਵਿਜ਼ਟਰ ਵੀਜ਼ਾ, ਤੇ ਮੈਨੂੰ ਹੁਣ ਭੇਜਿਆ ਨਹੀਂ ਇਹਨਾਂ ਨੇ। ਤੇ ਉਹਦੇ ਵਿੱਚੋਂ ਇੱਕ ਵੀ ਰੁਪਈਆ ਮੇਰਾ ਹਜੇ ਤੱਕ ਇਹਨਾਂ ਨੇ ਵਾਪਸ ਨਹੀਂ ਕੀਤਾ ਜੀ, ਤੇ ਨਾ ਕੋਈ ਪੁਲਿਸ ਕਾਰਵਾਈ ਕਰ ਰਹੀ ਹੈ ਜੀ। ਤੇ ਉਹਦੇ ਚੱਕਰ 'ਚ ਹੁਣ ਮੰਮੀ ਮੇਰੇ ਟੈਂਕੀ ਤੇ ਨੇ, 30 ਘੰਟੇ ਹੋ ਗਏ ਜੀ, ਨਾ ਕੋਈ ਪੁਲਿਸ ਵਾਲਾ ਆਇਆ ਇੱਥੇ, ਨਾ ਕੋਈ ਹੋਰ ਆਇਆ ਜੀ।
ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਫਿਰ ਜੀ ਅਸੀਂ ਹੋਰ ਇਹਦੂ ਕਿਹੜਾ ਕਰਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਸਾਡੇ ਪੈਸੇ ਵਾਪਸ ਦਿੱਤੇ ਜਾਣ ਪੂਰੇ, ਜਿੰਨੇ ਸਾਡੇ ਬੈਂਕ ਸਟੇਟਮੈਂਟਾਂ 'ਚ ਨੇ, ਸਾਡੇ ਕੋਲ ਹੈਗੇ ਜੀ, ਸਾਰਾ ਕੁਝ ਪ੍ਰੂਫ ਨੇ। 25 ਲੱਖ ਦੀ, ਸਾਡੇ 25 ਲੱਖ ਵਾਪਸ ਦਿੱਤਾ ਜਾਵੇ ਜੀ।
ਤਾਂ ਇੱਕ ਸਾਲ ਹੋ ਗਿਆ ਜੀ ਇਹਨਾਂ ਨੂੰ। ਇਹ ਥਾਣੇ ਦੇ ਵਿੱਚ ਵੀ ਦਰਖਾਸਤਾਂ ਦਿੱਤੀਆਂ, ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਇਹਨਾਂ ਦੇ ਘਰੇ ਵੀ ਆਉਂਦੇ ਨੇਗੇ, ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ। ਇਹ ਫਿਰ ਕੱਲ ਸਵੇਰ 5 ਵਜੇ ਨੂੰ ਤਕਰੀਬਨ ਟੈਂਕੀ ਦੇ ਉੱਤੇ ਚੜ੍ਹ ਗਏ ਨੇਗੇ। ਅੱਜ 30 ਘੰਟੇ ਹੋ ਗਏ, ਕੋਈ ਪ੍ਰਸ਼ਾਸਨ ਨਹੀਂ ਆ ਰਿਹਾ, ਕੋਈ ਵੀ ਇੱਥੇ ਸਾਥ ਨਹੀਂ ਦੇ ਰਿਹਾ ਕਿ ਨਾ ਕੋਈ ਨੁਮਾਇੰਦਾ ਇੱਥੋਂ ਦਾ, ਆਪਣੇ ਐਮਪੀ ਨੇ Meet Hayer ਸਾਹਿਬ, ਕੋਈ ਨਹੀਂ। ਦੇਖੋ ਵੀ ਅੱਜ ਸਾਡਾ 5 ਵਜੇ ਤੱਕ ਇਹਨਾਂ ਨੂੰ ਦਿੱਤਾ ਗਾ ਸੁਨੇਹਾ, ਜੇ ਨਹੀਂ ਉਦੋਂ ਬਾਅਦ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ।
ਕੱਲ ਸਵੇਰ ਦੇ 6 ਵਜੇ ਚੜੇ ਹੋਏ ਆ।
ਕੀ ਕਾਰਨ?
ਕਾਰਨ ਏਜੰਟ ਪੈਸੇ ਲੈ ਕੇ ਵਗ ਗਿਆ।
ਕੀ ਨਾਮ ਆ ਉਹਦਾ?
ਮਨਦੀਪ ਸਿੰਘ।
ਕਿੱਥੋਂ ਦਾ ਰਹਿਣ ਵਾਲਾ?
ਰੰਗੀਆਂ, ਪਿੰਡ ਰੰਗੀਆਂ।
ਕਿੰਨੇ ਪੈਸੇ ਲੈ ਗਏ ਤੁਹਾਡੇ ਤੋਂ?
25, 25.5 ਲੱਖ ਆ ਜੀ।
ਕਿਸ ਦੇਸ਼ ਭੇਜਣਾ ਸੀ ਬੇਟਾ?
ਅਮਰੀਕਾ ਦਾ ਲੋਨ ਸੀ।
ਕੀ ਕੀਤਾ ਫਿਰ ਉਹਨੇ?
ਬਸ ਜੀ ਪੈਸੇ ਲੈ ਕੇ ਉਹਨੇ ਰਾਹ 'ਚ 3 ਮਹੀਨੇ ਮੁੰਡਾ ਰੋਲ ਕੇ ਰਾਹ 'ਚ ਮੋੜਤਾ ਵੀਅਤਨਾਮ ਤੋਂ, ਤੇ ਮੁੰਡਾ ਘਰੇ ਭੁੱਖਾ ਤਿਹਾਇਆ ਆ ਗਿਆ।
ਕੀ ਮੰਗ ਕਰਦੇ ਹੋ ਹੁਣ?
ਮੰਗ ਆਹੀ ਹੈ ਜੀ, ਸਾਨੂੰ ਬਸ ਪੈਸੇ ਮਿਲ ਜਾਣ ਸਾਡੇ, ਤੇ ਬਾਕੀ ਤੁਹਾਨੂੰ ਪਤਾ ਹੀ ਆ, ਮੈਂ ਤਾਂ ਆਪਦੀ ਇਹ ਤੋਂ ਬਾਅਦ ਮੇਰੀ ਮੌਤ ਆ ਗਈ। ਕਿ ਸਰਕਾਰ ਨੂੰ ਤਾਂ ਬਸ ਇਹੀ ਆ, ਸਾਡੇ ਪੈਸੇ ਦਵਾ ਦੇਣ। ਸੁਣਵਾਈ ਨਹੀਂ ਹੋਈ ਸਾਡੀ ਭੋਰਾ ਵੀ, ਕੇਸ ਲਾਇਆ ਸੀ ਉਹਦੀ ਸੁਣਵਾਈ ਨਹੀਂ ਹੋਈ ਸਾਡੀ।